ਆਖਰ ਕਿਉ ਨਹੀ ਬਚ ਸਕਿਆ ਰਾਜਵੀਰ ਜਵੰਦਾ ਅਰਦਾਸਾਂ ਦੇ ਬਾਵਜੂਦ ਵੀ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਬਹੁਤ ਹੀ ਮਾੜੀ ਖਬਰ ਪ੍ਰਾਪਤ ਹੋਈ ਤੇ ਬਹੁਤ ਦੁੱਖ ਲੱਗਿਆ ਜਦੋਂ ਪਤਾ ਲੱਗਿਆ ਇਸ ਗੱਲ ਦਾ ਕਿ ਉਹ ਵੀਰ ਸਾਡੇ ਵਿਚਕਾਰ ਨਹੀਂ ਰਿਹਾ। ਉਹ ਵੀਰ ਇਸ ਸੰਸਾਰ ਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਗਿਆ। ਯਾਦਵੀਰ ਦੇ ਨਾਲ, ਖਿਮਾ ਕਰਨੀ, ਰਾਜਵੀਰ ਦੇ ਨਾਲ ਜੁੜੀਆਂ ਯਾਦਾਂ ਸਦਾ ਤੰਗ ਕਰਦੀਆਂ ਰਹਿਣਗੀਆਂ। ਸਭ ਨੇ ਜਾਣਾ ਸਭ ਨੇ ਹੈ, ਪਰ ਇਹ ਕੋਈ ਉਮਰ ਨਹੀਂ ਸੀ ਜਾਣ ਵਾਲੀ। ਦੁਨੀਆ ਤੋਂ ਇੱਕ ਚੰਗਾ ਮਨੁੱਖ ਰੁਖਸਤ ਹੋ ਗਿਆ। ਪਿਆਰਾ ਇਨਸਾਨ, ਹਸਮੁਖ, ਆਨੰਦ ਅਤੇ ਹੁਕਮ ਦੇ ਵਿੱਚ ਰਹਿਣ ਵਾਲਾ ਅਲਵਿਦਾ ਆਖ ਗਿਆ ਇਸ ਸੰਸਾਰ ਨੂੰ। ਰਾਜਵੀਰ ਜਵੰਦਾ ਬਾਈ, ਸਾਰਿਆਂ ਨੇ ਲਿਖ ਕੇ ਸਟੇਟਸ ਪਾਏ ਹੋਣੇ, ਅਲਵਿਦਾ ਬਾਈ, ਬਾਈ ਤੂੰ ਚਲਿਆ ਗਿਆ, ਬਾਈ ਤੇਰੇ ਜਾਣ ਦਾ ਘਾਟਾ ਕਦੇ ਨਹੀਂ ਪੂਰਾ ਹੋਣਾ। ਪਰ ਅਸਲ ਦੇ ਵਿੱਚ ਉਸ ਪਰਿਵਾਰ ਨੂੰ ਪੁੱਛ ਕੇ ਵੇਖੋ ਕਿ ਉਹਨਾਂ ਦੇ ਲਈ ਉਹ ਕੀ ਚੀਜ਼ ਸੀ। ਚਲੋ ਇੱਕ ਗਾਇਕ ਉਹ ਨਾ ਹੁੰਦਾ, ਜੇ ਚਲੋ ਗਾਇਕ ਨਾ ਹੁੰਦਾ, ਇੱਕ ਆਮ ਇਨਸਾਨ ਹੁੰਦਾ, ਅਤੇ ਆਪਾਂ ਉਸ ਵੀਰ ਲਈ ਕਿੰਨਾ ਕੁ ਜਾਣ ਸਕਦੇ ਸੀ। ਇੱਕ ਸੰਸਾਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਆਉਂਦੇ ਨੇ, ਕਿੰਨੇ ਕੁ ਜਾਂਦੇ ਨੇ ਇੱਕ ਦਿਨ ਦੇ ਵਿੱਚ ਦੀ, ਇੱਕ ਘੜੀ ਵਿੱਚ ਦੀ, ਪਰ ਉਹ ਵੀਰ ਦਾ ਨਾਮ ਸੀ, ਇਸ ਕਰਕੇ ਉਹਨੂੰ ਸਾਰੇ ਮਿਸ ਕਰ ਰਹੇ ਨੇ, ਉਹਨੂੰ ਜਾਣਦੇ ਨੇ ਕਿ ਉਹ ਵੀਰ ਅਸਲ ਦੇ ਵਿੱਚ ਕਿਹੋ ਜਿਹਾ ਸੀ। ਸੋ ਪਿਆਰਿਓ, ਉਸ ਵੀਰ ਦਾ ਜਾਣਾ ਬਹੁਤ ਹੀ ਜ਼ਿਆਦਾ ਸਾਨੂੰ ਘਾਟਾ ਦੇ ਕੇ ਗਿਆ। ਉਸਦੇ ਪਰਿਵਾਰ ਨੂੰ ਸਭ ਤੋਂ ਵੱਧ ਘਾਟਾ ਦੇ ਕੇ ਗਿਆ। ਅਸੀਂ ਕਿੰਨੇ ਕੁ ਦਿਨ ਰੋਲਾਂਗੇ, ਕਿੰਨੇ ਕੁ ਦਿਨ ਉਸਨੂੰ ਯਾਦ ਕਰ ਲਾਂਗੇ? ਦੋ ਦਿਨ, ਚਾਰ ਦਿਨ, ਪੰਜ ਦਿਨ, ਛੇ ਦਿਨ, ਸੱਤ ਦਿਨ ਸਟੇਟਸ ਲਾ ਲਾਂਗੇ, ਵੱਧ ਤੋਂ ਵੱਧ ਦਿਨ ਕਿੰਨਾ ਕੁ ਦੁੱਖ ਮਨਾਵਾਂਗੇ। ਪਰ ਜਿਹੜਾ ਉਹਦੇ ਪਰਿਵਾਰ ਨੂੰ ਦੁੱਖ ਮਿਲਿਆ ਨਾ, ਉਹਦੇ ਪਰਿਵਾਰ ਨੂੰ ਜਿਹੜਾ ਘਾਟਾ ਪਿਆ, ਉਹ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਸਾਧ ਸੰਗਤ, ਉਹਦੇ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਸੋ ਉਹਦਾ ਪਰਿਵਾਰ ਦੇਖੋ, ਹੁਣ ਤਿਉਹਾਰਾਂ ਦੇ ਦਿਨ ਚੱਲ ਰਹੇ ਨੇ, ਕਿੰਨਾ ਉਹਨਾਂ ਨੂੰ ਚਾਅ ਸੀ। ਸ਼ਾਇਦ ਉਹਨਾਂ ਨੇ ਜੋ ਸੋਚਿਆ ਨਹੀਂ ਸੀ ਉਹ ਹੋਇਆ, ਜੋ ਚੇਤੇ ਨਹੀਂ ਸੀ ਉਹ ਵਾਪਰਿਆ ਆ। ਅਤੇ ਸਾਧ ਸੰਗਤ, ਕਿੰਨਾ ਖੁਸ਼ ਹੋਣਾ ਪਰਿਵਾਰ, ਪਰ ਇੱਕ ਐਕਸੀਡੈਂਟ, ਇੱਕ ਗਲਤੀ, ਇਹਦੇ ਵਿੱਚੋਂ ਇੱਕ ਚੀਜ਼ ਸਿੱਖਣ ਨੂੰ ਮਿਲਦੀ ਹੈ। ਕਹਿੰਦੇ ਪਤਨੀ ਨੇ ਰੋਕਿਆ, ਬੇਟੀ ਨੇ ਰੋਕਿਆ, ਘਰਦਿਆਂ ਨੇ ਰੋਕਿਆ ਵੀ ਨਾ ਜਾਓ। ਚਲੋ ਕਹਿੰਦੇ ਸੁਣ ਕੇ ਅਣਸੁਣੀ ਕਰਕੇ ਘਰੋਂ ਚਲਿਆ ਗਿਆ, ਘਰੋਂ ਨਿਕਲਿਆ ਉਹ ਵੀਰ, ਪਰ ਅਚਾਨਕ ਰੋਡ ਦੇ ਵਿੱਚ ਖੱਡੇ ਤੇ ਦੋ ਅਵਾਰਾ ਪਸ਼ੂ ਲੜਦੇ ਹੋਏ ਸੜਕ ਦੇ ਵਿਚਕਾਰ ਆਏ, ਜਿਸ ਕਰਕੇ ਉਸ ਵੀਰ ਦੀ ਜਾਨ ਚਲੀ ਗਈ। ਐਕਸੀਡੈਂਟ ਹੋਇਆ ਬਹੁਤ ਭਿਆਨਕ, ਗਿਆਰਾਂ ਦਿਨ ਵੈਂਟੀਲੇਟਰ 'ਤੇ ਰਹਿਣਾ ਸੌਖੀ ਗੱਲ ਨਹੀਂ। ਅਤੇ ਸਾਧ ਸੰਗਤ, ਉਹ ਵੀਰ ਇਸ ਸੰਸਾਰ ਤੋਂ ਚਲਿਆ ਗਿਆ। ਹੁਣ ਉਸ ਦੇ ਪਰਿਵਾਰ ਨੂੰ ਪੁੱਛ ਕੇ ਵੇਖੋ, ਉਹਨਾਂ ਨੇ ਸੋਚਿਆ ਹੋਊਗਾ ਵੀ ਤਿਉਹਾਰ ਆਉਣਗੇ, ਆਪਾਂ ਤਿਉਹਾਰ ਮਨਾਵਾਂਗੇ, ਸਾਂਝੇ ਤਿਉਹਾਰ ਮਨਾਵਾਂਗੇ, ਇੰਝ ਕਰਾਂਗੇ, ਇਹ ਕਰਾਂਗੇ, ਇੱਥੇ ਜਾਵਾਂਗੇ, ਉੱਥੇ ਜਾਵਾਂਗੇ, ਪਰ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਉਹ ਐਵੇਂ ਦੀਆਂ ਐਵੇਂ ਹੀ ਰਹਿ ਗਈਆਂ।
ਉਹ ਪਰਿਵਾਰ ਕਿੰਨਾ ਜ਼ਿਆਦਾ ਦੁਖੀ ਹੋਊਗਾ ਅਤੇ ਉਹ ਪਰਿਵਾਰ ਦੀ ਜਿਹੜੀ ਅੱਜ ਦੁੱਖ ਦੀ ਹੈ ਸਾਧ ਸੰਗਤ, ਉਹ ਆਪਾਂ ਵੇਖ ਸਕਦੇ ਹਾਂ ਵੀ ਦੁੱਖ ਦੀ ਘੜੀ ਦੇ ਵਿੱਚੋਂ ਉਹ ਪਰਿਵਾਰ ਹੈ ਨਾ ਜਿਹੜਾ ਅੱਜ ਗੁਜ਼ਰ ਰਿਹਾ ਹੈ, ਦੁੱਖ ਦੀ ਘੜੀ ਦੇ ਵਿੱਚੋਂ ਪਰਿਵਾਰ ਗੁਜ਼ਰ ਰਿਹਾ ਅਤੇ ਉਸ ਪਰਿਵਾਰ ਦੇ ਉੱਤੋਂ ਦੀ ਦੱਸੋ ਹੋਰ ਕੀ ਉਹ ਚੀਜ਼ ਹੋ ਸਕਦੀ ਹੈ। ਜੋ ਉਸ ਪਰਿਵਾਰ ਨੂੰ ਅੱਜ ਦੁੱਖ ਲੱਗਿਆ ਹੋਇਆ ਸਾਧ ਸੰਗਤ, ਉਹ ਸਭ ਤੋਂ ਵੱਡਾ ਦੁੱਖ ਹੈ। ਸੋ ਸਾਧ ਸੰਗਤ, ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਧਿਆਨ ਜ਼ਰੂਰ ਦਿਵਾਉਣਾ ਚਾਹੁੰਦਾ ਕਿ ਇੱਕ ਚੀਜ਼ ਦੀ ਸਿੱਖਿਆ ਮਿਲਦੀ ਹੈ ਕਿ ਜਦੋਂ ਕੋਈ ਬਹੁਤਾ ਰੋਕੇ, ਕੋਈ ਘਰੋਂ ਟੋਕ ਦੇਵੇ, ਨਾ ਜਾਓ। ਜੇ ਸਰਦਾ ਨਾ ਜਾਓ, ਕਿ ਇਹ ਕੋਈ ਜ਼ਰੂਰੀ ਨਹੀਂ ਹੈਗਾ ਵੀ ਚਲੋ ਜੇ ਨਹੀਂ ਸਰਦਾ, ਕੋਈ ਮਜਬੂਰੀ ਹੈ, ਚਲੋ ਜਾਓ, ਫਿਰ ਉਸ ਬੰਦੇ ਨੂੰ ਟੋਕਣਾ ਵੀ ਨਹੀਂ ਚਾਹੀਦਾ। ਜੇ ਸਰਦਾ ਤਾਂ ਨਾ ਜਾਓ ਘਰੋਂ। ਅਤੇ ਜੇ ਸ਼ਾਇਦ ਉਹ ਵੀਰ ਉੱਦਣ ਘਰੋਂ ਨਾ ਨਿਕਲਦਾ ਤਾਂ ਸ਼ਾਇਦ ਅੱਜ ਸਾਡੇ ਵਿਚਕਾਰ ਹੁੰਦਾ ਅਤੇ ਉਸ ਪਰਿਵਾਰ ਦੇ ਨਾਲ ਹੁੰਦਾ ਅਤੇ ਇਕੱਠੇ ਤਿਉਹਾਰ ਮਨਾਉਂਦੇ ਅਤੇ ਕਿੰਨਾ ਚੰਗਾ ਹੁੰਦਾ। ਪਰ ਉਹ ਪਰਿਵਾਰ ਦਾ ਅੱਜ ਕੀ ਹਾਲ ਹੋਊਗਾ, ਕਦੇ ਸੋਚ ਕੇ ਵੇਖੋ ਵੀ ਉਹਨਾਂ ਦੇ ਘਰ ਗਮਗੀਨ ਮਾਹੌਲ ਹੈ। ਪਹਿਲਾਂ ਉਹਦਾ ਪਿਤਾ ਚਲਿਆ ਗਿਆ, ਹੁਣ ਆਪ ਚਲਿਆ ਗਿਆ ਅਤੇ ਕਿੰਨਾ ਦੁੱਖ ਦੀ ਘੜੀ ਵਿੱਚ ਉਹ ਪਰਿਵਾਰ ਗੁਜ਼ਰ ਰਿਹਾ ਹੈ, ਆਪਾਂ ਸੋਚ ਨਹੀਂ ਸਕਦੇ। ਸੋ ਪਰਮਾਤਮਾ ਅੱਗੇ ਅਰਦਾਸ ਕਰੀਏ, ਸਤਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ ਅਤੇ ਉਸ ਵੀਰ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।